ਬਿਹਾਰ ਦਾ ਇਲੈਕਸ਼ਨ ਇਸ ਵੇਲੇ ਮੱਗ ਖਲੋਤਾ ਹੈ, ਮਤਲਬ ਕਿ ਕਹਿ ਲਓ ਕਿ ਪੂਰਾ ਚੰਗਿਆੜੇ ਕੱਢ ਹੈ ਜੀ। ਹੁਣ ਉੱਥੇ ਵੈਸੇ ਤੇ ਜੇ ਆਪਾਂ ਮੋਟੇ ਤੌਰ ਤੇ ਦੇਖੀਏ, ਐਨ ਡੀ ਏ ਤੇ ਇੰਡੀਆ ਇਹ ਆਪਸ ਦੇ ਵਿੱਚ ਫਸੇ ਆ। ਪ੍ਰਸ਼ਾਂਤ ਕਿਸ਼ੋਰ ਅੱਡ, ਉਹਨੇ ਆ ਕੇ ਇਹਨਾਂ ਦੋਨਾਂ ਹੀ ਧੜਿਆਂ ਵਾਸਤੇ ਇੱਕ ਚਿੰਤਾਜਨਕ ਸਥਿਤੀ ਪੈਦਾ ਕੀਤੀ ਆ, ਕਿਉਂਕਿ ਜਿਸ ਤਰ੍ਹਾਂ ਦੀ ਉਹਦੀ ਪਹਿਲੇ ਉਮੀਦਵਾਰਾਂ ਦੀ ਸੂਚੀ ਆ, ਉਹਦੇ ਵਿੱਚ ਉਹਨੇ ਕੁਝ ਰਗੜੇ ਉਹਨਾਂ ਨੂੰ ਵੀ ਲਾ ਦਿੱਤੇ ਤੇ ਉਧਰੋਂ ਸ਼ਾਇਦ ਅੱਧੇ ਦਰਜਨ ਮੁਸਲਮਾਨ ਵੀ ਮੈਦਾਨ 'ਚ ਉਤਾਰ ਦਿੱਤੇ ਕਿ ਬਾਈ ਇਧਰੋਂ ਵੀ ਰਗੜਾ ਲੱਗ ਜਾਵੇ। ਮਤਲਬ ਕਿ ਐਨ ਡੀ ਏ ਤੇ ਇੰਡੀਆ ਦੋਨਾਂ ਦੇ ਹੀ ਮੱਥਿਆਂ ਤੇ ਵੱਟ ਕਿਤੇ ਨਾ ਕਿਤੇ ਪੀ ਕੇ ਨੇ ਪਵਾ ਦਿੱਤੇ ਆ। ਹੁਣ ਤੁਹਾਨੂੰ ਪਤਾ ਹੀ ਆ, ਜਿਹੜੀ ਮੁਸਲਿਮ ਵੋਟ ਆ ਉਹ ਐਂਟੀ ਭਾਜਪਾ ਵੋਟ ਸਮਝੀ ਜਾਂਦੀ ਆ ਆਲਵੇਸ, ਤੇ ਉਹਨਾਂ ਦੇ ਕੋਲ ਜਿਹੜਾ ਕੰਬੋ ਆ, ਆਪਾਂ ਨੂੰ ਪਤਾ ਸਵਰਨ ਜਾਤੀਆਂ ਦਾ ਜਾਂ ਆਰਥਿਕ ਤੌਰ ਤੇ ਪਛੜੇ ਵਰਗ ਦਾ, ਤਾਂ ਉਹਦੇ ਵਿੱਚ ਕੀ ਹੈ ਕਿ ਉਹ ਜਿਹੜਾ ਕੰਬੋ ਆ ਉਹਨੂੰ ਵੀ ਕਿਤੇ ਨਾ ਕਿਤੇ ਡੈਂਟ ਪਾਉਣ ਦਾ ਝਲਕਾਰਾ ਤੇ ਦੇ ਦਿੱਤਾ ਹੈ ਪ੍ਰਸ਼ਾਂਤ ਕਿਸ਼ੋਰ ਨੇ। ਤੇ ਜੇ ਇਸ ਫਸੀ ਟਾਈ ਦੇ ਵਿੱਚ ਪ੍ਰਸ਼ਾਂਤ ਕਿਸ਼ੋਰ ਮੈਂ ਕਿੰਗ ਮੇਕਰ ਬਣ ਗਿਆ, ਫਿਰ ਕੀ ਬਣੂਗਾ, ਇਹ ਸੰਭਾਵਨਾ ਹੈ। ਖੈਰ, ਦੂਜੀ ਗੱਲ ਇਹ ਹੈ ਕਿ ਉੱਥੇ ਕੁਝ ਮੁੱਦੇ ਨੇ। ਇੱਕ ਪਾਸੇ ਤੋਂ ਤੁਹਾਨੂੰ ਪਤਾ ਹੀ ਆ, ਬੜਾ ਤਕੜਾ ਮੁੱਦਾ ਜਿਹੜਾ ਉਭਾਰਿਆ ਜਾ ਰਿਹਾ। ਕੱਲ੍ਹ ਵੀ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਕਿ ਘੁਸਪੈਠੀਏ ਸਾਡੇ ਲੋਕਤੰਤਰ ਦੇ ਹਿੱਸੇਦਾਰ ਨਹੀਂ ਹੋ ਸਕਦੇ, ਮਤਲਬ ਕਿ ਇਹੋ ਜਿਹੇ ਮਾਮਲੇ ਆ। ਦੂਜੇ ਪਾਸੇ ਭਾਜਪਾ ਦੇ ਲਈ ਇਹ ਵੀ ਮਾਮਲਾ ਹੈ ਨਾ ਕਿ ਚਿਰਾਗ ਨੂੰ ਕਿੱਦਾਂ ਸੈੱਟ ਕੀਤਾ ਜਾਵੇ, ਮਾਂਝੀ ਨੂੰ ਕਿੱਦਾਂ ਸੈੱਟ ਕੀਤਾ ਜਾਵੇ, ਸਾਹਨੀ ਨੂੰ ਕਿੱਦਾਂ ਸੈੱਟ ਕੀਤਾ ਜਾਵੇ, ਟਿਕਟਾਂ ਦੀ ਵੰਡ ਨੂੰ ਲੈ ਕੇ ਵੀ ਆ। ਪਰ ਇੱਧਰੋਂ ਇਹ ਮੁੱਦਾ ਜ਼ਰੂਰ ਕਾਟਵਾਂ ਇਹ ਖੇਡ ਰਹੇ ਆ ਕਿ ਬਈ ਇਹ ਘੁਸਪੈਠੀ ਹੈ, ਯਾਨੀ ਐਸ I R ਨੂੰ ਵੈਲਿਡ ਵਾਜਬ ਜਾਇਜ਼ ਠਹਿਰਾ ਰਹੇ ਆ। ਤਾਂ ਦੂਜੇ ਪਾਸੇ ਮੁੱਦਾ ਹੈ ਵੋਟ ਚੋਰ ਗੱਦੀ ਛੋੜ, ਅਨਇੰਪਲੋਇਮੈਂਟ ਦਾ, ਰੁਜ਼ਗਾਰ ਦਾ। ਤੇ ਜਿਵੇਂ ਕੈਪਟਨ ਨੇ ਕਿਹਾ ਸੀਗਾ ਕਿ ਘਰ ਘਰ ਰੁਜ਼ਗਾਰ ਦੇ ਦਿਆਂਗਾ, ਉੱਦਾਂ ਤੇਜਸਵੀ ਨੇ ਵੀ ਸ਼ਾਇਦ ਐਲਾਨ ਕੀਤਾ ਬੀਤੇ ਦਿਨੀ ਕਿ ਭਾਈ ਮੈਂ ਵੀ ਘਰ ਘਰ ਇੱਕ ਨੌਕਰੀ ਪੈਦਾ ਕਰ ਦਊਂਗਾ। ਕਿਉਂਕਿ ਮੁੱਦਾ ਜਿਹੜਾ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਪਾਸੇ ਇਸ ਤਰ੍ਹਾਂ ਦੇ ਮੁੱਦੇ ਆ ਘੁਸਪੈਠੀਏ ਨੂੰ ਲੈ ਕੇ ਵਗੈਰਾ ਵਗੈਰਾ, ਤੇ ਦੂਜੇ ਪਾਸੇ ਹੈ ਮੁੱਦਾ ਬੇਰੁਜ਼ਗਾਰੀ, ਮਾਈਗ੍ਰੇਸ਼ਨ ਤੇ ਵੋਟ ਚੋਰੀ ਨੂੰ ਲੈ ਕੇ। ਤਾਂ ਵੋਟ ਚੋਰੀ ਕਿੱਥੋਂ ਨਿਕਲੀ ਹੈ? ਵੋਟ ਚੋਰੀ ਨਿਕਲੀ ਕਿ ਬਾਈ ਐਸ ਆਈ ਆਰ ਲਿਆਂਦੀ ਇਹਨਾਂ ਨੇ। ਦੇਖੋ, ਐਸ ਆਈ ਆਰ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਚੱਲ ਰਹੀ ਹੈ। ਵੋਟਾਂ ਲੱਖਾਂ ਦੀ ਤਾਦਾਦ ਦੇ ਵਿੱਚ ਕੱਟੀਆਂ ਗਈਆਂ, ਪੌਣੇ ਕੁ ਚਾਰ ਲੱਖ ਵੋਟ ਤਾਂ ਹੁਣ ਸੁਪਰੀਮ ਕੋਰਟ ਦੇ ਵਿੱਚ ਗਿਆ ਰੌਲਾ ਤੇ ਉਹਨਾਂ ਨੇ ਡਾਇਰੈਕਸ਼ਨਸ ਵੀ ਦਿੱਤੀਆਂ ਨੇ। ਪਰ ਸਾਡੇ ਕੋਲ ਕੁਝ ਅੰਕੜੇ ਨੇ, ਮੈਂ ਉਹ ਤੁਹਾਡੇ ਸਨਮੁਖ ਪੰਜਾਬੀ ਆਡੀਅੰਸ ਦੇ ਸਾਹਮਣੇ ਜ਼ਰੂਰ ਰੱਖਣਾ ਚਾਹਾਂਗਾ ਕਿ ਅਸਲ ਦੇ ਵਿੱਚ ਐਸ ਆਈ ਆਰ ਜੋ ਸਾਡਾ ਮੌਜ਼ੂ ਹੈ, ਜੋ ਮੇਨ ਮੁੱਦਾ ਹੈ ਸਾਡਾ ਗੱਲਬਾਤ ਦਾ, ਕਿ ਉੱਥੇ ਕਿਸ ਤਰ੍ਹਾਂ ਐਸ ਆਈ ਆਰ ਦੇ ਵਿੱਚ ਇੱਕ ਕਿਤੇ ਨਾ ਕਿਤੇ ਕੰਮ ਤੇ ਝੋਲ ਵਾਲਾ ਹੈ। ਮੈਂ ਤੁਹਾਨੂੰ ਥੋੜਾ ਜਿਹਾ ਅੰਕੜਾ ਦੱਸਣਾ ਚਾਹਾਂਗਾ। ਬਿਹਾਰ ਦੇ ਐਸ I R ਦੇ ਵਿੱਚ ਸੰਤਾਲੀ ਪੁਆਇੰਟ ਸਤੱਤਰ ਲੱਖ ਵੋਟਰਸ ਜਿਹੜੇ ਆ ਉਹ ਕੱਟੇ ਗਏ, ਮਤਲਬ ਕਿ ਲਗਭਗ ਪੌਣੇ ਅੜਤਾਲੀ ਲੱਖ ਵੋਟਰ ਜਿਹੜੇ ਆ ਉਹ ਵੋਟਰ ਲਿਸਟਾਂ ਦੇ ਵਿੱਚੋਂ ਬਾਹਰ ਕਰ ਦਿੱਤੇ ਗਏ। ਐਸ I R ਤੋਂ ਪਹਿਲਾਂ ਕੁੱਲ ਵੋਟਰ ਸਨ ਸੱਤ ਪੁਆਇੰਟ ਉਨਾਨਵੇਂ ਕਰੋੜ, ਮਤਲਬ ਲਾ ਲਓ ਕਿ ਲਗਭਗ ਸੱਤ ਕਰੋੜ ਨੱਬੇ ਲੱਖ। ਐਸ I R ਤੋਂ ਬਾਅਦ ਕਿੰਨੇ ਰਹਿ ਗਏ? ਲਗਭਗ ਸੱਤ ਕਰੋੜ ਬਤਾਲੀ ਲੱਖ, ਯਾਨੀ ਸੰਤਾਲੀ ਪੁਆਇੰਟ ਸਤੱਤਰ ਲੱਖ, ਪੌਣੇ ਅੱਠ ਲੱਖ ਵੋਟਰ ਜਿਹੜੇ ਆ ਉਹ ਘਟ ਗਏ। ਹੁਣ ਜਿੱਥੇ ਮੁਸਲਿਮ ਜ਼ਿਆਦਾ ਸਨ ਉੱਥੇ ਵੋਟ ਕੱਟਣ ਦੀ ਦਰ ਕਿਹੋ ਜਿਹੀ ਹੈ, ਉਹਦੇ ਤੋਂ ਆਪਾਂ ਨੂੰ ਕੁਝ ਚੀਜ਼ਾਂ ਦਾ ਅੰਦਾਜ਼ਾ ਹੋਵੇਗਾ। ਕਿਸ਼ਨਗੰਜ ਦੇ ਵਿੱਚ ਮੁਸਲਿਮ ਵਸੋਂ ਜਿਹੜੀ ਆ ਉਹ ਅਠਾਹਠ ਪਰਸੈਂਟ ਹੈ, ਇੱਥੇ ਨੌ ਪੁਆਇੰਟ ਉਣਹੱਤਰ ਪਰਸੈਂਟ ਨਾਮ ਕੱਟੇ ਗਏ। ਕਟਿਹਾਰ ਇੱਕ ਇਲਾਕਾ ਹੈ ਇਹਨਾਂ ਦਾ, ਬੜਾ ਚਲੋ ਮਸ਼ਹੂਰ ਇਲਾਕਾ ਹੈ, ਉਹਦੇ ਵਿੱਚ ਮੁਸਲਿਮ ਵਸੋਂ ਹੈ ਚੁਤਾਲੀ ਪਰਸੈਂਟ, ਜਿੱਥੇ ਸੱਤ ਪੁਆਇੰਟ ਬਾਰਾਂ ਪਰਸੈਂਟ ਨਾਮ ਕੱਟੇ ਗਏ। ਮਤਲਬ ਜਿੱਥੇ ਚੁਤਾਲੀ ਪਰਸੈਂਟ ਵਸੋਂ ਹੈ ਤਾਂ ਉੱਥੇ ਸੱਤ ਪੁਆਇੰਟ ਬਾਰਾਂ ਪਰਸੈਂਟ ਨਾਮ ਕੱਟੇ ਗਏ। ਪੁਰਨੀਆ, ਪੁਰਨੀਆ ਵੀ ਇਹਨਾਂ ਦਾ ਇੱਕ ਜ਼ਿਲ੍ਹਾ ਹੈ, ਜਿੱਦਾਂ ਕਿਸ਼ਨਗੰਜ, ਕਟਿਹਾਰ, ਤਾਂ ਇੱਥੇ ਮੁਸਲਿਮ ਵਸੋਂ ਜਿਹੜੀ ਆ ਉਹ ਅਠੱਤੀ ਪਰਸੈਂਟ ਹੈ ਤੇ ਉਹਦੇ ਵਿੱਚੋਂ ਵੀ ਅੱਠ ਪੁਆਇੰਟ ਇਕਤਾਲੀ ਪਰਸੈਂਟ ਨਾਮ ਕੱਟੇ ਗਏ। ਅੱਛਾ, ਯਾਨੀ ਟੋਟਲ ਪੋਪੂਲੇਸ਼ਨ ਦਾ ਕਿਸ਼ਨਗੰਜ ਦੇ ਵਿੱਚ ਮੁਸਲਮਾਨਾਂ ਦਾ ਕੰਟਰੀਬਿਊਸ਼ਨ ਹਿੱਸਾ ਹੈ ਅਠਾਹਠ ਪਰਸੈਂਟ, ਤਾਂ ਲਗਭਗ ਪੌਣੇ ਦਸ ਪਰਸੈਂਟ ਉਡਾ ਦਿੱਤੇ ਗਏ। ਕਟਿਹਾਰ ਦੇ ਵਿੱਚ ਇਹਨਾਂ ਦੀ ਵਸੋਂ ਦਾ ਮਤਲਬ ਕਿ ਉੱਥੇ ਹਿੱਸਾ ਹੈ ਚੁਤਾਲੀ ਪਰਸੈਂਟ, ਯਾਨੀ ਸੌ ਲੋਕ ਰਹਿੰਦੇ ਆ ਤੇ ਵਿੱਚੋਂ ਚੁਤਾਲੀ ਮੁਸਲਮਾਨ ਆ ਕਟਿਹਾਰ ਦੇ ਵਿੱਚ। ਉੱਥੇ ਵੀ ਉਹ ਜਿਹੜੇ ਚੁਤਾਲੀ ਆ, ਚੁਤਾਲੀਆਂ ਚੋਂ ਲਗਭਗ ਸੱਤ ਅੱਠ ਨੂੰ ਉਡਾ ਦਿੱਤਾ ਗਿਆ। ਪੁਰਨੀਆ ਇੱਥੇ ਅਠੱਤੀ ਪਰਸੈਂਟ ਹੈ, ਮਤਲਬ ਕਿ ਸੌ ਚੋਂ ਜੇ ਜ਼ਿਲ੍ਹੇ 'ਚ ਸੌ ਬੰਦਾ ਰਹਿੰਦਾ ਤਾਂ ਅਠੱਤੀ ਮੁਸਲਮਾਨ ਆ, ਤਾਂ ਉਹਨਾਂ ਦੇ ਵਿੱਚੋਂ ਲਗਭਗ ਸਾਢੇ ਅੱਠ ਦੇ ਨਾਮ ਕੱਟ ਦਿੱਤੇ ਗਏ ਆ। ਤਾਂ ਇਹ ਇੱਕ ਸਿਨਾਰੀਓ ਇਸ ਤਰ੍ਹਾਂ ਦਾ ਬਣਦਾ ਹੈ। ਤਾਂ ਯਾਨੀ ਕਿਸ਼ਨਗੰਜ ਹੋਵੇ, ਕਟਿਹਾਰ ਹੋਵੇ, ਫਿਰ ਇਸ ਤੋਂ ਇਲਾਵਾ ਅਰਰੀਆ, ਇੱਥੇ ਵੀ ਸ਼ਾਇਦ ਇਹਨਾਂ ਦੀ ਆਬਾਦੀ ਤਰਤਾਲੀ ਪਰਸੈਂਟ ਆ, ਲਗਭਗ ਸਾਢੇ ਪੰਜ ਪਰਸੈਂਟ ਤੋਂ ਵੀ ਜ਼ਿਆਦਾ ਨਾਮ ਜਿਹੜੇ ਉਹ ਕੱਟੇ ਗਏ ਐਸ I R ਦੇ ਵਿੱਚ। ਦਰਭੰਗਾ, ਇਹਦੇ ਵਿੱਚ ਬਾਈ ਪਰਸੈਂਟ ਵਸੋਂ ਹੈ, ਚਾਰ ਇਸ਼ਾਰੀਆ ਜ਼ੀਰੋ ਸੱਤ ਪਰਸੈਂਟ ਨਾਮ ਕੱਟ ਦਿੱਤੇ ਗਏ। ਪੱਛਮੀ ਚੰਪਾਰਨ, ਇਹਦੇ ਵਿੱਚ ਵੀ ਬਾਈ ਪਰਸੈਂਟ ਮੁਸਲਿਮ ਆਬਾਦੀ ਹੈ, ਇਹਦੇ ਵਿੱਚ ਵੀ ਲਗਭਗ ਪੌਣੇ ਸੱਤ ਪਰਸੈਂਟ ਨਾਂ ਉਡਾ ਦਿੱਤੇ ਗਏ। ਸੀਤਾਮੜ੍ਹੀ ਬਾਈ ਪਰਸੈਂਟ ਹੀ ਇੱਥੇ ਮੁਸਲਿਮ ਵਸੋਂ ਹੈ, ਲਗਭਗ ਪੌਣੇ ਸੱਤ ਪਰਸੈਂਟ ਇੱਥੋਂ ਨਾਂ ਉਡਾ ਦਿੱਤੇ ਜਾਂਦੇ ਆ। ਪੂਰਬੀ ਚੰਪਾਰਨ, ਇੱਥੇ ਉੱਨੀ ਪਰਸੈਂਟ ਵਸੋਂ ਹੈ, ਸੱਤ ਪੁਆਇੰਟ ਜ਼ੀਰੋ ਅੱਠ ਪਰਸੈਂਟ ਨਾਂ ਕੱਟੇ ਜਾਂਦੇ ਆ। ਮਧੂਬਨੀ, ਇਹਦੇ ਵਿੱਚ ਅਠਾਰਾਂ ਪਰਸੈਂਟ ਮੁਸਲਿਮ ਵਸੋਂ ਹੈ, ਤਾਂ ਲਗਭਗ ਅੱਠ ਪਰਸੈਂਟ ਨਾਂ ਉਡਾ ਦਿੱਤੇ ਜਾਂਦੇ ਆ। ਭਾਗਲਪੁਰ ਅਠਾਰਾਂ ਪਰਸੈਂਟ ਵਸੋਂ ਹੈ ਮੁਸਲਮਾਨਾਂ ਦੀ, ਜਿਹਦੇ ਚੋਂ ਸੱਤ ਪੁਆਇੰਟ ਅਠਵੰਜਾ ਪਰਸੈਂਟ ਨਾਂ ਭੜਕਾ ਦਿੱਤੇ ਜਾਂਦੇ। ਗੋਪਾਲਗੰਜ ਸਤਾਰਾਂ ਪਰਸੈਂਟ ਮੁਸਲਿਮ ਵਸੋਂ ਹੈ ਤੇ ਜਿਹਦੇ ਵਿੱਚ ਬਾਰਾਂ ਪੁਆਇੰਟ ਤੇਰਾਂ ਪਰਸੈਂਟ ਜਿਹੜੇ ਆ ਉਹ ਨਾਂ ਉਡਾ ਦਿੱਤੇ ਜਾਂਦੇ ਆ। ਹੁਣ ਇਹਦੇ ਮੁਕਾਬਲੇ ਆਪਾਂ ਇਹਦੇ ਤੁਲਨਾਤਮਕ ਤੌਰ ਤੇ ਜਿੱਥੇ ਹਿੰਦੂ ਵਸੋਂ ਹੈ ਉੱਥੇ ਕੀ ਹਾਲ ਹੈ, ਉਹਦੇ ਤੇ ਜਰਾ ਰੌਸ਼ਨੀ ਪਾਈਏ ਤੱਥਾਂ ਦੇ ਲਿਹਾਜ਼ ਨਾਲ। ਬਿਹਾਰ ਦੇ ਵਿੱਚ ਜੇ ਜੇ ਆਪਾਂ ਟੌਪ ਦੇ ਦਸ ਹਿੰਦੂ ਵਸੋਂ ਵਾਲੇ ਜ਼ਿਲ੍ਹੇ ਦੇਖੀਏ ਤਾਂ ਨੌ ਜ਼ਿਲ੍ਹੇ ਐਸੇ ਆ ਜਿੱਥੇ ਐਸ ਆਈ ਆਰ ਦੇ ਵਿੱਚ ਔਸਤਨ ਯਾਨੀ ਛੇ ਪੁਆਇੰਟ ਜ਼ੀਰੋ ਪੰਜ, ਲਗਭਗ ਛੇ ਪਰਸੈਂਟ ਹੀ ਨਾਮ ਕੱਟੇ ਆ। ਪਰ ਆਪਾਂ ਦੂਜੇ ਪਾਸੇ ਦੇਖੀਏ ਮੁਸਲਮਾਨਾਂ ਦੇ, ਤਾਂ ਉਹਨਾਂ ਦੇ ਵਿੱਚ ਜਿੱਥੇ ਜਿੱਥੇ ਵਸੋਂ ਜ਼ਿਆਦਾ ਹੈ ਉੱਥੇ ਉੱਥੇ ਛੇ ਪਰਸੈਂਟ ਤੋਂ ਜ਼ਿਆਦਾ ਨਾਮ ਕੱਟੇ ਜਾਂਦੇ। ਲਖੀਸਰਾਏ, ਸ਼ੇਖਪੁਰਾ, ਬਕਸਰ, ਜਹਾਨਾਬਾਦ, ਨਾਲੰਦਾ, ਭੋਜਪੁਰਾ, ਭੋਜਪੁਰ, ਪਟਨਾ, ਮੁੰਗੇਰ, ਅਰਵਲ, ਔਰੰਗਾਬਾਦ, ਯਾਨੀ ਇਹ ਕੁਝ ਇਸ ਤਰ੍ਹਾਂ ਦੇ ਹਿੰਦੂ ਵਸੋਂ ਵਾਲੇ ਜ਼ਿਲ੍ਹੇ ਆ ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਇਹਨਾਂ ਦੀ ਗਿਣਤੀ ਹੈ, ਛਿਆਨਵੇਂ ਪਰਸੈਂਟ, ਚੁਰਾਨਵੇਂ ਪਰਸੈਂਟ, ਤਰਿਆਨਵੇਂ ਪਰਸੈਂਟ, ਤਰਾਨਵੇਂ, ਤਰਾਨਵੇਂ, ਬਾਨਵੇਂ, ਬਾਨਵੇਂ, ਇਕਾਨਵੇਂ, ਨੱਬੇ, ਨੱਬੇ, ਯਾਨੀ ਨੱਬੇ ਤੋਂ ਉੱਤੇ। ਪਰ ਕਿਤੇ ਨਾਮ ਕੱਟੇ ਗਏ ਤਿੰਨ ਪਰਸੈਂਟ, ਕਿਤੇ ਨਾਮ ਕੱਟੇ ਗਏ ਆ ਚਾਰ, ਕਿਤੇ ਮੈਕਸਿਮਮ ਛੇ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਦੇ ਮੁਕਾਬਲਤਨ ਜੇ ਤੁਸੀਂ ਮੁਸਲਿਮ ਵਸੋਂ ਵਾਲੇ ਇਲਾਕਿਆਂ ਦਾ ਹਾਲ ਦੇਖੋਗੇ ਤਾਂ ਉੱਥੇ ਤੇ ਲਗਭਗ ਕਈ ਥਾਵਾਂ ਤੇ ਦਸ ਪਰਸੈਂਟ ਤੱਕ ਵੀ ਨਾਮ ਕੱਟੇ ਗਏ ਆ। ਤਾਂ ਇਹ ਹੁਣ ਨਤੀਜਿਆਂ ਤੇ ਅਸਰ ਕਿਵੇਂ ਪਾਉਂਦੇ ਆ, ਕਿਉਂਕਿ ਇਹ ਤੇ ਸਾਫ਼ ਸੀ ਕਿ ਪਹਿਲਾਂ ਹੀ ਦੋਸ਼ ਲੱਗ ਰਹੇ ਸਨ ਕਿ ਜਿੱਥੇ ਮੁਸਲਮਾਨਾਂ ਦੀ ਵੋਟ ਜ਼ਿਆਦਾ ਹੈ ਉਹਨਾਂ ਨੂੰ ਜ਼ਿਆਦਾ ਵੋਟਾਂ ਨੂੰ ਕੱਟਿਆ ਜਾ ਰਿਹਾ ਵਗੈਰਾ ਵਗੈਰਾ। ਤੋ ਦੇਖਣਾ ਹੋਏਗਾ, ਕਿਉਂਕਿ ਤੇਜਸਵੀ ਪਹਿਲਾਂ ਹੀ ਇਹਨਾਂ ਗੱਲਾਂ ਤੇ ਜਾਂ ਇੰਡੀਆ ਗੱਠਜੋੜ ਇਹਨਾਂ ਗੱਲਾਂ ਤੇ ਪਹਿਲਾਂ ਹੀ ਸਵਾਲ ਚੁੱਕ ਚੁੱਕਿਆ ਹੈ। ਤੋ ਦੇਖਦੇ ਹਾਂ ਕੀ ਬਣਦਾ। ਪਰ ਇਹ ਰੌਚਕ ਤੱਥ ਹੈ ਕਿ ਜਿੱਥੇ ਮੁਸਲਿਮ ਵਸੋਂ ਜ਼ਿਆਦਾ ਹੈ ਉੱਥੇ ਵੋਟਾਂ ਚੋਂ ਨਾਂ ਵੀ ਜ਼ਿਆਦਾ ਕੱਟੇ ਗਏ, ਤੇ ਜਿੱਥੇ ਹਿੰਦੂ ਬਹੁ ਗਿਣਤੀ ਹੈ ਜ਼ਿਲ੍ਹਿਆਂ 'ਚ ਨੱਬੇ ਪਰਸੈਂਟ ਅਬਵ, ਤਾਂ ਉੱਥੇ ਇਹ ਕਟੌਤੀ ਘੱਟ ਹੋਈ ਹੈ। ਦੇਖਦੇ ਹਾਂ ਸੀਟਾਂ ਦਾ ਹਾਲ ਕੀ ਰਹਿੰਦਾ ਹੈ, ਕੌਣ ਸਰਕਾਰ ਬਣਾਉਂਦਾ, ਕੌਣ ਜਿੱਤਦਾ, ਕੌਣ ਹਾਰਦਾ, ਕਿਹੜਾ ਗੱਭਰੂ ਬਾਜੀ ਮਾਰਦਾ, ਪੀਕੇ ਕੀ ਕਰਦੇ ਆ। ਸਾਰਾ ਇੰਟਰਸਟਿੰਗ ਰਹੇਗਾ ਵੇਖਣਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।